ਸਾਡੀ ਹੁਣੇ ਮੀਟਿੰਗ ਹੋਈ ਸੀਗੀ, ਏਡੀਸੀ ਹੋਰੀਂ ਆਏ ਸੀ, ਡੀਸੀਪੀ ਹੋਰੀਂ ਆਏ ਸੀ। ਅਸੀਂ ਕਿਹਾ ਸਾਡੇ ਪਹਿਲਾਂ ਤਾਂ ਬੰਦੇ ਛੱਡੇ ਜਾਣ ਸਾਰੇ, ਔਰ ਜਿਹੜੇ ਬੰਦੇ ਨੇੜੇ ਨੇ ਜਿਵੇਂ ਕਿ ਲੱਖਾ ਵੀ ਤੇ ਹੋਰ ਵੀ ਮੁੰਡੇ ਸੁੱਖ ਜਗਰਾਓ ਹਰੀ, ਉਹ ਇੱਥੇ ਆਉਣਗੇ ਤਾਂ ਉੱਠਾਂਗੇ। ਪਹਿਲੀ ਗੱਲ ਉਹ ਉਹਦੇ ਲਈ ਸਹਿਮਤ ਸੀਗੇ। ਰੌਲਾ ਕਿਹੜੀ ਗੱਲ ਤੇ ਹੋ ਰਿਹਾ ਹੈ? ਰੌਲਾ ਇੱਕੋ ਗੱਲ ਤੇ ਹੋ ਰਿਹਾ ਹੈ ਕਿ ਉਹ ਤਿੰਨ ਸੈਂਟਰ ਨੇ ਜਿਹੜੇ ਜਿਹੜੇ ਕਿ ਅਸੀਂ ਕਹਿ ਰਹੇ ਹਾਂ ਕਨਸਟੀਟਿਊਸ਼ਨਸ ਬਾਡੀ ਕਹਿ ਚੁੱਕੀਆਂ ਨੇ, ਉਹ ਸਿਰਫ ਇੱਕੋ ਗੱਲ ਕਹਿ ਰਹੇ ਨੇ ਕਿ ਸਾਨੂੰ ਦੋ ਸੈਂਟਰਾਂ ਲਈ ਜੋ ਲੀਗਲ ਓਪੀਨੀਅਨ ਹੈ ਉਹਨੂੰ ਕਲੀਅਰ ਕਰ ਲਈਏ, ਤਾਂ ਅਸੀਂ ਜੇ ਉਹ ਕਲੀਅਰ ਹੈ ਤਾਂ ਸੱਤਾਂ ਦਿਨਾਂ ਬਾਅਦ ਬੰਦ ਕਰ ਦਿਆਂਗੇ। ਉਸ ਗੱਲ ਨੂੰ ਉਹ ਖੁਦ ਬੋਲਣਗੇ ਆ ਕੇ। ਤੀਸਰਾ ਬਹਾਦਰ ਕੇ ਵਾਲਾ, ਅਸੀਂ ਕਿਹਾ ਉਹਨੂੰ ਹੁਣੇ ਬੰਦ ਕਰੋ, ਤੇ ਜੇ ਤੁਹਾਡਾ ਲੀਗਲ ਵਾਲਾ ਸਹੀ ਹੋਇਆ ਸੱਤਾਂ ਦਿਨਾਂ ਬਾਅਦ ਖੋਲ ਲਿਓ ਜੇ, ਫਿਰ ਅਸੀਂ ਵੇਖਾਂਗੇ ਸਾਡੀ ਲੜਾਈ ਕਿਵੇਂ ਚੱਲੂਗੀ। ਆਹ ਗੱਲ ਹੋਈ। ਹੁਣ ਪੰਜ ਮਿੰਟ ਦਾ ਟਾਈਮ ਦਿੱਤਾ, ਜੇ ਦਸਾਂ ਮਿੰਟਾਂ 'ਚ ਉਹਨਾਂ ਨੇ ਨਾ ਦਿੱਤਾ ਆਨਸਰ, ਆਪਾਂ ਇੱਥੋਂ ਤੁਰਾਂਗੇ ਸਾਰੀ ਸੰਗਤ, ਤੇ ਉਹ ਵੇਰਕਾ ਵਾਲਾ ਪੁਆਇੰਟ ਹੈ, ਇੱਧਰ ਨਹਿਰਾਂ ਤੋਂ ਜਾਣ ਵਾਲਾ ਵੀ, ਇੱਧਰ ਸ਼ਹਿਰ ਨੂੰ ਜਾਣ ਵਾਲਾ ਵੀ, ਔਰ ਮੈਨੂੰ ਲੱਗਦਾ ਉੱਤੇ ਵਾਲਾ ਤਾਂ ਪਿੱਛੇ ਆ, ਆਪਾਂ ਉਹਨੂੰ ਬਲੌਕ ਕਰ ਦਿਆਂਗੇ ਜਾ ਕੇ। ਔਰ ਫਿਰ ਇੱਥੇ ਟਰਾਲੀਆਂ ਵਾਲਿਆਂ ਨੂੰ ਕਹਿ ਚੁੱਕਾ ਮੈਂ, ਕਿਸਾਨਾਂ ਨੂੰ, ਟਰਾਲੀਆਂ ਵੀ ਆ ਰਹੀਆਂ ਨੇ, ਲੰਗਰ ਲਈ ਸੇਵਾ ਲਈ ਕਹਿਤਾ ਗੁਰਦੁਆਰਾ ਸਾਹਿਬ 'ਚ, ਦਰੀਆਂ ਵਾਲਿਆਂ ਨੂੰ ਕਹਿਤਾ, ਲਾਈਟਾਂ ਵਾਲਿਆਂ ਨੂੰ ਕਹਿ ਰਿਹਾ। ਆਪਾਂ ਉੱਥੇ ਪੱਕਾ ਮੋਰਚਾ ਲਾ ਦਿਆਂਗੇ, ਜਦੋਂ ਤੱਕ ਮੰਗ ਨਹੀਂ ਮੰਨੀ ਜਾਊ ਅਸੀਂ ਉੱਥੇ ਗੱਡ ਦਿਆਂਗੇ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ, ਸਾਨੂੰ ਗ੍ਰਿਫਤਾਰੀ ਕਰ ਲਈ ਸੀ ਸਾਡੀ, ਸਾਨੂੰ ਦੁੱਗਰੀ ਥਾਣੇ ਰੱਖਿਆ ਸਾਰੀਆਂ ਲੇਡੀਜ਼ ਨੂੰ। ਅਸੀਂ ਹੁਣੇ ਸਵੇਰ ਦੇ ਹੁਣੇ ਰਿਹਾ ਹੋ ਕੇ ਆਏ ਆ ਨਾਲ ਦਿਆਂ ਨੂੰ ਉਹ ਕਰਕੇ। ਮੈਨੂੰ ਅੱਜ ਅਸੀਂ ਦੁੱਗਰੀ ਥਾਣੇ ਚੋਂ ਰਿਹਾ ਹੋ ਕੇ ਆਏ ਆ। ਹੁਣ ਸਾਨੂੰ ਮਾਰਨਿੰਗ ਟਾਈਮ ਤੋਂ ਹੀ ਉਹਨਾਂ ਨੇ ਅਰੈਸਟ ਕਰ ਲਿਆ ਸੀ ਬਾਈ। ਤੇ ਅਸੀਂ ਅੱਜ ਮੈਨੂੰ ਇਹ ਸ਼ਰਮ ਦੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਲੋਕ ਨਹੀਂ ਨਿਕਲੇ। ਬਹੁਤ ਸ਼ਰਮ ਦੀ ਗੱਲ, ਮੈਂ ਵੈਸਟ ਲੁਧਿਆਣੇ ਜ਼ਿਲ੍ਹੇ ਦੀ ਆ, ਸੋ ਮੈਨੂੰ ਬੜਾ ਸ਼ਰਮ ਮਹਿਸੂਸ ਹੋਈ ਵੀ ਉਹ ਨਹੀਂ ਨਿਕਲੇ, ਪਰ ਮਾਨਸਾ, ਬਠਿੰਡਾ, ਰਾਜਸਥਾਨ ਤੋਂ ਲੋਕ ਜ਼ਰੂਰ ਨਿਕਲੇ। ਮੈਂ amitoj mann ਵੀਰ ਜੀ ਔਰ lakha sidhana ਵੀਰ ਜੀ ਦਾ ਇਹ ਜਿਹੜਾ ਮੋਰਚਾ ਸੀ ਸਾਡਾ, ਇਹ ਇਕੱਲਾ ਸਾਡੇ ਕਰਕੇ ਨਹੀਂ ਸੀਗਾ। ਪੰਜਾਬ ਦਾ ਹਰ ਬੰਦਾ ਪਾਣੀ ਪੀਂਦਾ, ਹਰ ਇੱਕ ਪਸ਼ੂ ਪੰਛੀ ਹਰ ਪਾਣੀ ਪੀਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਹੱਤ। ਪਰ ਇਸ ਸਰਕਾਰ ਨੇ ਸਾਡੇ ਨਾਲ ਬਿਲਕੁਲ ਗੁਰੇਜ਼ ਨਹੀਂ ਕੀਤਾ। ਸਾਨੂੰ ਸਾਡਾ ਮਤਲਬ ਕੋਈ ਜਿਹੜਾ ਅੱਜ ਦਾ ਸਾਡਾ ਮੋਰਚਾ ਸੀ, ਸਾਨੂੰ ਫਤਿਹ ਨਹੀਂ ਕਰਨ ਦਿੱਤਾ। ਮੈਨੂੰ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵੀ ਲੋਕਾਂ ਨਾਲ ਪੂਰਾ ਰੋਸ ਆ ਜੀ, ਉਹ ਨਹੀਂ ਪਹੁੰਚੇ ਹੈਗੇ। ਅੱਜ ਘਰਾਂ 'ਚ ਬੈਠੇ ਕਮੈਂਟ ਕਰ ਸਕਦੇ ਨੇ, ਤਮਾਸ਼ਾ ਦੇ ਸਕਦੇ ਨੇ, ਪਰ ਅਸੀਂ ਜੇ ਮੋਰਚਾ ਜਿੰਨਾ ਚਿਰ ਲੱਗੂਗਾ ਅਸੀਂ ਬਾਈ ਜੀ ਹੋਰਾਂ ਦੇ ਨਾਲ ਆ, ਅਸੀਂ ਬਰਾਬਰ ਬੈਠਾਂਗੇ। ਹਾਂਜੀ, ਬਸ।
ਇਸ ਵਕਤ ਅਸੀਂ verka milk plant ਦੇ ਕੋਲ ਮੌਜੂਦ ਆ, ਤਾਂ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇੱਕ ਵਾਰ ਫਿਰ ਜਿਹੜਾ ਪ੍ਰੋਟੈਸਟ ਕਾਰੀਆਂ ਦੇ ਵਿੱਚ ਤੇ ਪ੍ਰਸ਼ਾਸਨ ਵਿੱਚ ਜਿਹੜੀ ਸਹਿਮਤੀ ਨਹੀਂ ਬਣੀ ਹੈ, ਤੇ ਉਸ ਤੋਂ ਬਾਅਦ ਜਿਹੜਾ ਗਾ ਹੁਣ ਫਿਰ ਤੋਂ ਜਿੰਨੇ ਵੀ ਪ੍ਰੋਟੈਸਟ ਕਰ ਰਹੇ ਸੀ, ਕਾਲਾ ਪਾਣੀ ਮੋਰਚੇ ਦੇ ਵਿੱਚ ਲੋਕ ਪਹੁੰਚੇ ਸੀ, ਤੇ ਉਹ ਸਾਰੇ ਲੋਕ ਜਿਹੜੇ ਨੇ ਉਹ ਹੁਣ ਜਿਹੜੇ ਉਹ ਫਿਰ ਤੋਂ ਵਾਪਸ verka milk plant ਪਹੁੰਚ ਜਾਂਦੇ ਨੇ, ਤੇ ਨਾਲ ਹੀ ਉਹਨਾਂ ਨੇ ਪੱਕੇ ਤੌਰ ਤੇ ਜਿਹੜਾ ਗਾ ਮੋਰਚਾ ਲਾਤਾ, ਕਿਉਂਕਿ ਹੁਣ ਤੱਕ ਪੁਲਿਸ ਦੇ ਵਿੱਚ ਤੇ ਪ੍ਰਸ਼ਾਸਨ ਦੇ ਵਿੱਚ ਤੇ ਹੁਣ ਇਹਨਾਂ ਕਾਲੀ ਪਾਣੇ ਮੋਰਚਾ ਕਰਨ ਵਾਲਿਆਂ ਲੋਕਾਂ ਦੇ ਨਾਲ ਸਹਿਮਤੀ ਜਿਹੜੀ ਆ ਉਹ ਨਹੀਂ ਬਣੀ ਹੈ। ਤਾਂ ਸਵੇਰੇ ਆ ਦੇਖ ਸਕਦੇ ਹੋ ਇੱਧਰ ਪਾਸੇ ਜਿਹੜੀ ਬੈਰੀਕੇਟਿੰਗਸ ਨੇ ਉਹ ਕਰ ਦਿੱਤੀਆਂ ਗਈਆਂ। ਹਾਲਾਂਕਿ ਸਵੇਰੇ ਇਸ ਨੂੰ ਪੁਲਿਸ ਵੱਲੋਂ ਕੀਤਾ ਗਿਆ ਸੀਗਾ ਤੇ ਹੁਣ ਇਸ ਚੀਜ਼ ਨੂੰ ਜਿਹੜਾ ਗਾ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਤੇ ਉਹਨਾਂ ਵੱਲੋਂ ਕੀਤਾ ਜਾ ਰਿਹਾ, ਤੇ ਇੱਕ ਇੱਕ ਬੈਰੀਕੇਟਿੰਗ ਲਗਾ ਕੇ ਜਿਹੜਾ verka milk plant ਜਿਹੜਾ ਗਾ ਚੌਂਕ ਬਿਲਕੁਲ ਜਿਹੜਾ ਗਾ ਉਹ ਜਾਮ ਕਰ ਦਿੱਤਾ ਗਿਆ ਗਾ। ਤਾਂ ਦੇਖ ਸਕਦੇ ਹੋ ਕਿ ਹੁਣ ਪੱਕੇ ਤੌਰ ਤੇ ਜਿਵੇਂ ਪਹਿਲਾਂ ਅੱਗੇ ਮੋਰਚਾ ਜਿਹੜਾ ਗਾ ਉਹ ਲਾਇਆ ਸੀਗਾ ਤੇ ਹੁਣ ਜਿਹੜਾ ਗਾ ਹੁਣ ਇੱਧਰ ਨੂੰ ਆ ਕੇ ਜਿਹੜਾ ਪੱਕੇ ਤੌਰ ਤੇ ਜਿਹੜਾ ਗਾ ਬਹਿ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਕ ਵਾਰ ਫਿਰ ਤੋਂ ਜਿਹੜਾ verka milk plant ਵਾਪਸ ਆਉਂਦੇ ਨੇ ਤੇ ਉੱਥੇ ਜਿਹੜਾ ਪੱਕੇ ਤੌਰ ਤੇ ਜਿਹੜਾ ਮੋਰਚਾ ਉਹ ਲਗਾ ਲੈਂਦੇ ਨੇ। ਤਾਂ ਨਾਲ ਦੀ ਨਾਲ ਦੇਖ ਸਕਦੇ ਹੋ ਅੰਮ੍ਰਿਤਪਾਲ ਉਹਨਾਂ ਦੇ ਪਿਤਾ ਜੀ ਵੀ ਇੱਥੇ ਪਹੁੰਚਦੇ ਤੇ ਨਾਲ ਹੀ amitoj mann ਉਹਨੇ ਜਿਹੜੇ ਉਹ ਤਾਂ ਇੱਥੇ ਮੌਜੂਦ ਹੀ ਨੇ, ਤੇ ਨਾਲ ਹੀ ਹੋਰ lakha sidhana ਉਹਨਾਂ ਦੀ ਜਿਹੜੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਵੀ ਇਸ ਦੇ ਵਿੱਚ ਜਿਹੜਾ ਗਾ ਉਹ ਬੁਲਾਇਆ ਜਾਵੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿਉਂਕਿ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿੱਤਾ ਸੀਗਾ ਤੇ ਹੁਣ ਉਹਨਾਂ ਦੀ ਜਿਹੜੀ ਮੰਗ ਹੈ ਉਹ ਲਗਾਤਾਰ ਇਸ ਪ੍ਰੋਟੈਸਟ ਦੇ ਵਿੱਚ ਕਰਦੇ ਪਏ ਨੇਗੇ ਲੋਕ ਕਿ ਉਹਨਾਂ ਨੂੰ ਇੱਥੇ ਬੁਲਾਉਣਾ ਬੁਲਾਓ, ਨਹੀਂ ਤਾਂ ਅਸੀਂ ਧਰਨਾ ਪ੍ਰਦਰਸ਼ਨ ਜਿਹੜਾ ਗਾ ਇਸ ਤਰੀਕੇ ਨਾਲ ਹੀ ਕਰਾਂਗੇ। ਤੇ ਨਾਲ ਹੀ ਪੱਕੇ ਤੌਰ ਤੇ ਜਿਹੜਾ ਮੋਰਚਾ ਗਾ ਹੁਣ ਇੱਧਰ ਬੰਨੇ ਲਾਲ verka milk plant ਦੇ ਕੋਲ ਦੁਬਾਰਾ ਪਹੁੰਚਣੇ ਤਰ੍ਹਾਂ ਇੱਥੇ ਜਿਹੜਾ ਗਾ ਮੋਰਚਾ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ ਗਾ ਉਹ ਲਗਾ ਲਿੱਤਾ ਜਾਂਦਾ। ਤਾਂ ਨਾਲ ਦੇਖ ਸਕਦੇ ਹੋ ਅੰਮ੍ਰਿਤਪਾਲ ਉਹਨਾਂ ਦੇ ਜਿਹੜੇ ਪਿਤਾ ਜੀ ਵੀ ਇੱਥੇ ਪਹੁੰਚਦੇ ਨੇ, ਇਹਨਾਂ ਨੂੰ ਵੀ ਜਿਹੜਾ ਗਾ ਹਿਰਾਸਤ ਦੇ ਵਿੱਚ ਲਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਉੱਥੋਂ ਪ੍ਰਸ਼ਾਸਨ ਵੱਲੋਂ ਛੱਡਿਆ ਜਾਂਦਾ ਗਾ। ਤਾਂ ਨਾਲ ਹੀ ਹੁਣ ਇਸ ਮੋਰਚੇ ਦੇ ਵਿੱਚ ਉਹ ਪਹੁੰਚਦੇ ਨੇ ਤਾਂ ਇਸ ਮੋਰਚੇ ਦੇ ਵਿੱਚ ਉਹ ਹਿੱਸਾ ਲੈਂਦੇ ਨੇ। ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਨਾਲ ਦੀ ਨਾਲ ਜਿੰਨੇ ਵੀ ਲੋਕ ਉੱਥੇ ਪ੍ਰੋਟੈਸਟ ਕਰ ਰਹੇ ਸੀ ਤੇ ਉਹ ਸਾਰੇ ਲੋਕ ਇੱਥੇ ਜਿਹੜਾ ਵਾਪਸ verka milk plant ਦੇ ਕੋਲ ਆ ਕੇ, ਕਿਉਂਕਿ ਪੁਲਿਸ ਦੇ ਵਿੱਚ ਤੇ ਇਹਨਾਂ ਦੇ ਵਿੱਚ ਹਾਲੇ ਤੱਕ ਸਹਿਮਤੀ ਜਿਹੜੀ ਉਹ ਨਹੀਂ ਬਣੀ। ਹਾਲਾਂਕਿ ਕਈ ਮੀਟਿੰਗਾਂ ਜਿਹੜੀਆਂ ਨੇ ਉਹ ਵੀ ਕੀਤੀਆਂ ਗਈਆਂ, ਪਰ ਉਹਨਾਂ ਮੀਟਿੰਗਾਂ ਦੇ ਵਿੱਚੋਂ ਕੋਈ ਵੀ ਜਿਹੜਾ ਗਾ ਸਿੱਟਾ ਉਹ ਨਹੀਂ ਨਿਕਲਿਆ। ਤੇ ਉਸ ਤੋਂ ਬਾਅਦ ਫਿਰ ਇੱਕ ਵਾਰ ਪ੍ਰੋਟੈਸਟ ਜਿਹੜਾ ਜਾਰੀ ਕਰਦਿਆਂ verka milk plant ਜਿਹੜਾ ਗਾ ਉਹ ਜਾਮ ਕਰ ਦਿੱਤਾ ਗਿਆ ਤੇ ਹੁਣ ਜਿੰਨੇ ਵੀ ਲੋਕ ਇੱਧਰ ਨੂੰ ਆ ਰਹੇ ਨੇ ਤੇ ਉਹਨਾਂ ਨੂੰ ਜ਼ਰੂਰ ਰੋਕਿਆ ਜਾ ਰਿਹਾ। ਬੈਰੀਗੇਟਿੰਗਸ ਲਗਾ ਦਿੱਤੀਆਂ ਗਈਆਂ ਨੇ। ਬੈਰੀਗੇਟਿੰਗ ਕਰਨ ਤੋਂ ਬਾਅਦ ਜਿਹੜੇ ਲੋਕਾਂ ਨੂੰ, ਜਿਹੜੇ ਵੀ ਇੱਧਰ ਰਾਹਗੀਰ ਸੀ, ਜਿਹੜੇ ਇੱਧਰੋਂ ਜਾ ਰਹੇ ਸੀ, ਤਾਂ ਉਹਨਾਂ ਨੂੰ ਜਿਹੜਾ ਗਾ ਹੁਣ ਜਿਹੜਾ ਰੋਕ ਦਿੱਤਾ ਗਿਆ। ਤਾਂ ਹੁਣ ਇਸ ਤੋਂ ਅੱਗੇ ਜਿਹੜਾ ਗਾ ਕੋਈ ਵੀ ਨਹੀਂ ਜਾ ਸਕੇਗਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਇੱਥੇ ਇੱਥੋਂ ਅੱਗੇ ਲੰਘ ਗਏ ਸੀ ਤੇ ਉਸ ਤੋਂ ਬਾਅਦ ਉੱਥੋਂ ਫਿਰ ਦੁਬਾਰਾ ਇੱਥੇ ਆ ਕੇ ਜਿਹੜਾ ਪੱਕੇ ਤੌਰ ਤੇ ਮੋਰਚਾ ਜਿਹੜਾ ਗਾ ਉਹ ਹੁਣ ਲਗਾਇਆ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਸੀਂ, ਜਿਹੜਾ ਪੱਕੇ ਤੌਰ ਤੇ ਜਿਹੜਾ ਗਾ ਮੋਰਚਾ ਹੁਣ ਲਾ ਤੇ। ਤਾਂ ਅੰਮ੍ਰਿਤਪਾਲ ਉਹਨਾਂ ਦੇ ਪਿਤਾ ਜੀ ਵੀ ਇਸ ਮੋਰਚੇ ਦੇ ਵਿੱਚ ਪਹੁੰਚਦੇ ਨੇ।